ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਦੀ PR ਕੁੜੀ ਤੇ ਭੈਣ ਉੱਥੇ ਸਬ ਇੰਸਪੈਕਟਰ ਹੈ ਜੀ। 20-25 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਹੈ ਤੇ ਭੈਣ ਹੈਗੀ 94 ਬੋਰਨ ਤੇ ਭੈਣ ਵਧੀਆ ਰਿਚ ਫੈਮਿਲੀ ਚੋਂ, ਤਕੜੀ ਫੈਮਿਲੀ ਚੋਂ ਤੇ ਮੁੰਡਾ ਵੀ ਵਧੀਆ ਫੈਮਿਲੀ ਚੋਂ ਹੀ ਚਾਹੀਦਾ ਹੈ। ਭੈਣ ਉੱਥੇ ਸਬ ਇੰਸਪੈਕਟਰ ਹੈ ਜੀ, ਵਧੀਆ ਜੌਬ ਕਰਦੀ ਹੈ ਤੇ ਆਪਾਂ ਨੂੰ ਮੁੰਡਾ ਵੀ ਵਧੀਆ ਘਰੋਂ ਚਾਹੀਦਾ ਹੈ, ਕੁੜੀ ਤੋਂ 2-4 ਸਾਲ ਬੜਾ ਹੀ ਹੋਵੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਮਿਸਤਰੀ ਰਾਮਗੜ੍ਹੀਆਂ ਦੀ ਕੁੜੀ, BSc nursing ਹੈ ਜੀ, 92 ਬੋਰਨ ਹੈ ਤੇ ਭੈਣ ਸੋਹਣੀ ਸੁਨੱਖੀ ਹੈ ਜੀ। ਤੇ ਆਪਾਂ ਨੂੰ ਕੈਨੇਡਾ ਦਾ PR ਮੁੰਡਾ ਚਾਹੀਦਾ ਭੈਣ ਲਈ ਤੇ ਭੈਣ ਦਾ ਏਰੀਆ ਮੋਗਾ ਹੈ ਤੇ ਆਪਾਂ ਨੂੰ ਇੱਧਰ ਨੇੜੇ ਤੇੜੇ ਮੁੰਡਾ ਮਿਲ ਜੇ ਤਾਂ ਬਾਹਲਾ ਵਧੀਆ। ਤੇ ਮੁੰਡਾ PR ਹੀ ਹੋਵੇ ਕੈਨੇਡਾ ਦਾ ਤੇ ਆਮ ਮੁੰਡਿਆਂ ਖਾਤਰ ਮਤਲਬ ਨਹੀਂ ਹੈਗੀ ਕੁੜੀ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ 93 ਬੋਰਨ ਜੀ ਤੇ ਗੁੱਡੀ ਹੈਗੀ ਆ ਜੱਟਾਂ ਦੀ। 6-7 ਕਿੱਲਿਆਂ ਦੇ ਵਿੱਚ ਆਪਾਂ ਨੂੰ ਮੁੰਡਾ ਚਾਹੀਦਾ ਜੀ। 12 ਕੁ ਪੜ੍ਹੀ ਹੋਈ ਹੈ ਤੇ ਵਧੀਆ ਪਰਿਵਾਰ ਚੋਂ ਹੈ ਭੈਣ, ਵਿਆਹ ਵੀ ਵਧੀਆ ਕਰਨਗੇ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਭੈਣ ਦਾ ਏਰੀਆ ਹੈਗਾ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਨੇੜੇ ਤੇੜੇ ਹੀ ਕਰਨਾ ਇਹਨਾਂ ਨੇ, ਜੇ ਕੋਈ ਇੱਧਰਲੇ ਪਾਸੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਈ ਹੈ ਇੱਧਰ ਮੋਗੇ ਏਰੀਏ ਦੇ ਵਿੱਚੋਂ ਗੁੱਡੀ, 450 ਕਿੱਲਾ ਉਹਨਾਂ ਦਾ ਆਪਦਾ ਹੈ ਤੇ ਉਹਨਾਂ ਨੂੰ ਚਾਹੀਦਾ USA ਦਾ ਸਿਟੀਜ਼ਨ ਮੁੰਡਾ, ਜਿਹਦਾ ਉੱਥੇ ਆਪਦਾ ਘਰ-ਬਾਰ ਹੋਵੇ ਤੇ ਆਪਦਾ ਕੋਈ ਉੱਥੇ ਤਕੜਾ ਕੰਮ ਹੋਵੇ ਤੇ ਇਦਾਂ ਦਾ ਮੁੰਡੇ ਦੀ ਮੰਗ ਹੈ ਜੀ। ਤੇ ਭੈਣ ਦੀ ਉਮਰ 93 ਦੀ ਬੋਰਨ ਹੈ, ਭੈਣ ਸੋਹਣੀ ਸੁਨੱਖੀ ਹੈ, ਠੀਕ ਹੈ ਜੀ। ਤੇ ਹਾਈਟ ਹੂਈਟ ਆਪਾਂ ਨਹੀਂ ਦੱਸਾਂਗੇ, ਆਪਾਂ ਭੇਜਾਂਗੇ ਤੁਹਾਨੂੰ ਡਾਟਾ। ਤੇ ਆਪਣੇ ਖਾਤਰ ਵਧੀਆ, ਇਹ ਭੈਣ ਖਾਤਰ ਤਕੜੇ ਘਰੋਂ ਮੁੰਡਾ ਤੇ ਜ਼ਮੀਨ ਘੱਟੋ ਘੱਟ 60-70 ਕਿੱਲੇ, 80 ਕਿੱਲੇ ਹੋਣ ਤਾਂ ਬਾਹਲਾ ਵਧੀਆ। ਜਾਂ ਫਿਰ ਉਧਰ ਅਮਰੀਕਾ ਦੇ ਵਿੱਚ ਜ਼ਮੀਨ ਲੈਤੀ ਹੋਵੇ, ਘੱਟੋ ਘੱਟ 4-5 ਕਰੋੜ ਰੁਪਈਆ ਕੁੜੀ ਦੇ ਵਿਆਹ ਦੇ ਉੱਤੇ ਲਾਉਣਾ ਹੈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਦੂਜੇ ਨੰਬਰ ਤੇ ਕਿਸੇ ਦਾ ਮਜ਼ਾਕ ਨਹੀਂ ਉਡਾਈਦਾ, ਜ਼ਮੀਨ ਸਭ ਕੋਲ ਹੀ ਹੈ ਜੀ। ਧੰਨਵਾਦ।